ਚੰਡੀਗੜ੍ਹ ਦੇ ਜ਼ੀਰਕਪੁਰ ਵਿਖੇ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਆਈ ਸਾਹਮਣੇ। ਇੱਥੇ ਬੀਤੀ ਰਾਤ ਇੱਕ ਦੋਸਤ ਨੇ ਹੀ ਆਪਣੀ ਜਿਗਰੀ ਦੋਸਤ ਨੂੰ ਉਤਾਰਿਆ ਮੌਤ ਦੇ ਘਾਟ। ਪਲੈਨਿੰਗ ਦੇ ਤਹਿਤ ਦਿੱਤਾ ਗਿਆ ਵਾਰਦਾਤ ਨੂੰ ਅੰਜਾਮ। ਜਿਗਰੀ ਦੋਸਤ ਉੱਤੇ ਹੀ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਛੱਬੀ ਸਾਲਾ ਗੌਤਮ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤੀ ਆਪਣੇ ਹੀ ਦੋਸਤ ਸ਼ਿਵਮ ਦੀ ਹੱਤਿਆ। ਦੱਸ ਦਈਏ ਕਿ ਚੌਵੀ ਸਾਲਾ ਸ਼ਿਵਮ ਆਪਣੇ ਹੋਟਲ ਰਾਇਲ ਗੈਲੈਕਸੀ ਦੇ ਕਮਰੇ ਵਿੱਚ ਸੁੱਤਾ ਹੋਇਆ ਸੀ ਤੇ ਅਚਾਨਕ ਤੜਕੇ ਤਿੰਨ ਵਜੇ ਗੌਤਮ ਨੇ ਆਪਣੇ ਸਾਥੀਆਂ ਨਾਲ ਕਮਰੇ 'ਚ ਆ ਕੇ ਬੇਰਹਿਮੀ ਨਾਲ ਚਾਕੂ ਮਾਰ ਕੇ ਸ਼ਿਵਮ ਦਾ ਕਤਲ ਕਰ ਦਿੱਤਾ। ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਤੇ ਤਿੰਨ ਮੁਲਜ਼ਮ ਫਰਾਰ ਦੱਸੇ ਜਾ ਰਹੇ ਨੇ। ਕਾਰਵਾਈ ਦੌਰਾਨ ਪਤਾ ਲੱਗਿਆ ਕਿ ਸ਼ਿਵਮ ਅਤੇ ਗੌਤਮ ਯੂਪੀ 'ਚ ਅਯੋਧਿਆ ਦੇ ਰਹਿਣ ਵਾਲੇ ਨੇ ਤੇ ਦੋਵਾਂ ਨੇ ਮਿਲ ਕੇ ਜ਼ੀਰਕਪੁਰ ਵਿਖੇ ਇੱਕ ਹੋਟਲ ਠੇਕੇ ਤੇ ਲਿਆ ਹੋਇਆ ਸੀ, ਜਿਸ ਦਾ ਨਾਮ ਰਾਇਲ ਗੈਲੈਕਸੀ ਹੋਟਲ ਹੈ। ਇਸ ਦੇ ਚੱਲਦਿਆਂ ਲੰਬੇ ਸਮੇਂ ਤੋਂ ਦੋਵਾਂ ਵਿਚਕਾਰ ਪੈਸਿਆਂ ਨੂੰ ਲੈ ਕੇ ਅਣਬਣ ਚੱਲ ਰਹੀ ਸੀ ਤੇ ਇਹ ਤਕਰਾਰ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਦੋਸਤ ਨੇ ਹੀ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਹੈ ਬਿਆਨ, ਆਓ ਤੁਸੀਂ ਵੀ ਸੁਣੋ।
ਇਹ ਜੀ ਇੱਥੇ ਅ, ਇੱਕ ਤਾਂ ਆਪ- ਜਿਹੜਾ ਮਰਨ ਵਾਲਾ ਸੀਗਾ ਮੁੰਡਾ ਸ਼ੁਭਮ, ਇੱਕ ਇਹ ਗੌਤਮ ਉਰਫ ਸ਼- ਸ਼ਿਵਮ, ਇਹ ਦੋਨੇ ਯੂਪੀ ਅਯੋਧਿਆ ਦੇ ਰਹਿਣ ਵਾਲੇ ਨੇ ਬੇਸਿਕਲੀ ਪਿੱਛੋਂ, ਪਰ ਇਹ ਮੁੰਡਾ ਹੁਣ ਇਕੱਤੀ ਸੈਕਟਰ ਦੇ ਵਿੱਚ ਰਹਿ ਰਿਹਾ।
ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਦੋ ਐਕਿਊਜ਼ਡ ਫੜੇ ਗਏ ਨੇ ਪੁਲਿਸ ਜ਼ੀਰਕਪੁਰ ਪੁਲਿਸ ਦੇ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਹੋਰ ਵੀ ਚੀਜ਼ਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਇਹ ਪਲੈਨਿੰਗ, ਕਿਉਂਕਿ ਪਹਿਲਾਂ ਲੜਾਈ ਹੋਈ ਸੀ, ਪੈਸਿਆਂ ਦਾ ਝਗੜਾ ਹੋਇਆ ਸੀ ਆਪਸ ਵਿੱਚ ਔਰ ਉਸ ਤੋਂ ਬਾਅਦ ਇਹਨਾਂ ਨੇ ਦੇਰ ਰਾਤ ਕਰੀਬ ਤਿੰਨ ਵਜੇ ਆ ਕੇ ਪੂਰੀ ਵਾਰਦਾਤ ਨੂੰ ਅੰਜਾਮ
ਇਹਦੇ ਫਾਦਰ ਦਾ ਇੱਥੇ ਧੋਬੀ ਘਾਟ ਆ, ਉੱਥੇ ਸਰਕਾਰੀ ਕੁਆਟਰ ਮਿਲਿਆ ਹੋਇਆ। ਇਹਨਾਂ ਨੇ ਇੱਕ ਉਰੇ ਠੇਕੇ ਦੇ ਉੱਤੇ ਹੋਟਲ ਲਿਆ ਸੀਗਾ।
ਠੀਕ ਹੈ ਜੀ।
ਦਿੱਤਾ। ਹਾਲਾਂਕਿ ਹੁਣ ਪੂਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਹੋਈਆਂ, ਕਿਸ ਤਰ੍ਹਾਂ ਸਰਕਮਸਟੈਂਸਿਸ ਹੋਏ,
ਉਹ ਹੋਟਲ ਦੇ ਵਿੱਚ ਇਹਨਾਂ ਦਾ ਹੁਣ ਆਪਸ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀਗਾ ਕਈ ਦਿਨਾਂ ਤੋਂ।
ਠੀਕ ਹੈ ਜੀ।
ਕੱਲ ਇਹਨਾਂ ਦਾ ਕਾਫੀ ਝਗੜਾ ਹੋਇਆ।
ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ।
ਉਸ ਤੋਂ ਬਾਅਦ ਅੱਜ ਸਵੇਰੇ ਇਹਨਾਂ ਨੇ ਪੂਰੀ ਪਲੈਨਿੰਗ ਨਾਲ ਆ ਕੇ ਹੋਟਲ ਦੇ ਵਿੱਚ ਸੁੱਤਾ ਪਿਆ ਸੀਗਾ ਮੁੰਡਾ ਸ਼ਿਵਮ, ਉਹਦਾ ਆ ਕੇ ਮਰਡਰ ਕਰ
ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਅੱਜ ਸਵੇਰ ਤਿੰਨ ਵਜੇ ਦੀ ਵਾਰਦਾਤ ਹੈ, ਹੋਟਲ ਗਲੈਕਸੀ ਜ਼ੀਰਕਪੁਰ, ਜਿੱਥੇ ਇਹ ਪੂਰੀ ਵਾਰਦਾਤ ਹੋਈ ਹੈ ਤੇ ਇਹੀ
ਸਰ, ਮਾਰਨ ਦਾ ਕਾਰਨ ਕੀ ਦੱਸਿਆ ਇਹਨਾਂ ਨੇ ਪ੍ਰੀਲਿਮਿਨਰੀ?
ਮਾਰਨ ਦਾ ਪੈਸੇ ਦਾ ਲੈਣ ਦੇਣ ਹੀ ਹੈ।
ਐਕਿਊਜ਼ਡ ਨੇ ਜਿਨ੍ਹਾਂ ਨੇ ਪੂਰੀ ਵਾਰਦਾਤ।
ਉਹਦਾ ਸ਼ੁਭਮ ਨਾਮ ਆ ਤੇ ਉਹ ਇਸੇ ਹੋਟਲ ਦੇ ਵਿੱਚ, ਇਹ ਦੋਨੇ ਪਾਰਟਨਰ ਨੇ, ਦੋਸ਼ੀ ਤੇ ਮਰਨ ਵਾਲਾ ਦੋਨੇ ਆਪਸ ਦੇ ਵਿੱਚ ਪਾਰਟਨਰ ਨੇ ਇਸ ਹੋਟਲ ਦੇ ਉੱਤੇ ਜਿਹੜਾ ਠੇਕੇ ਤੇ ਲਿਆ ਹੋਇਆ ਇਹਨਾਂ ਨੇ।
ਠੀਕ ਹੈ, ਤੇ ਜਿਹੜੇ ਇਹ ਦੋ ਅ, ਫੜੇ ਗਏ ਨੇ ਜੀ, ਇਹਨਾਂ ਦੇ ਨਾਮ ਕੀ ਨੇ?
ਇਹਨਾਂ ਦਾ ਨਾਂ ਇੱਕ ਤਾਂ ਹੈਗਾ ਗੌਤਮ ਉਰਫ ਸ਼- ਸ਼ੁਭਮ ਅ, ਸ਼ਿਵਮ, ਇੱਕ ਹੈਗਾ ਨਿਖਿਲ।
ਸਰ, ਇਹ ਕਤਲ ਕਿਸ ਉਹ ਹਥਿਆਰ ਨਾਲ ਕੀਤਾ ਇਹਨਾਂ ਨੇ?
ਇਹ ਕਿਰਚ ਨਾਲ ਕਰਿਆ ਗਿਆ।
Subscribe to One India channel and never miss an update.